ਯੂਨੀਅਨ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਜੀ।
ਇਹ ਅੱਜ ਦੀ ਪ੍ਰੈਸ ਨੂੰ ਕੀ ਕਹਿਣਾ ਚਾਹੁੰਦੇ?
ਅੱਜ ਦੀ ਪ੍ਰੈਸ ਕਾਨਫਰੰਸ ਇਹ ਹੈ ਜੀ, ਜਿਸ ਤਰ੍ਹਾਂ ਮਤਲਬ ਤੁਹਾਨੂੰ ਤਕਰੀਬਨ ਸਾਰਾ ਪਿਕਚਰ ਦੱਸ ਹੀ ਦਿੱਤੀ ਗਈ ਹੈ ਵੀ ਸਾਡਾ ਇਹਦੇ ਵਿੱਚ ਕੀ ਰੋਲ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿੱਥੇ ਵੀ ਕਿਤੇ ਜ਼ਮੀਨ ਦਾ ਜਾਂ ਬੇਅਦਬੀਆਂ ਦੀ ਗੱਲ ਹੁੰਦੀ ਹੈ ਜਾਂ ਕਿਤੇ ਵੀ ਧਾਰਮਿਕ ਜਾਂ ਕਿਸੇ ਫਿਰਕੇ ਨਾਲ ਜਦੋਂ ਧੱਕਾ ਹੁੰਦਾ, ਤਾਂ ਉਹ ਸਾਡੇ ਵਾਂਗੂ ਜਿਵੇਂ ਸਾਡਾ ਸੰਯੁਕਤ ਕਿਸਾਨ ਮੋਰਚਾ, ਅਸੀਂ ਇਕੱਲੇ ਨਹੀਂ ਸੀ ਲੜਿਆ, ਸਾਰੇ ਦੇ ਪੰਜਾਬ ਨੇ ਲੜਿਆ ਸੀ ਇਕੱਠੇ ਹੋ ਕੇ, ਸਾਰੇ ਦੇਸ਼ ਨੇ ਲੜਿਆ ਸੀਗਾ। ਉਹਦੇ ਵਿੱਚ ਸਾਰੇ ਭਾਈਚਾਰੇ ਸੀ, ਉਹ 'ਚ ਮੁਸਲਮਾਨ, ਉਹ 'ਚ ਹਿੰਦੂ, ਉਹ 'ਚ ਸਾਰੀਆਂ ਕਮਿਊਨਿਟੀਆਂ, ਸਿੱਖ, ਈਸਾਈ, ਜਾਂ ਉਹਨਾਂ ਨੇ ਕੋਈ ਨਹੀਂ ਦੇਖਿਆ, ਕਿਸੇ ਨੇ ਜਾਤ ਧਰਮ ਨਹੀਂ ਦੇਖਿਆ, ਮਜ਼ਦੂਰ, ਕਿਸਾਨ ਸਭ ਰਲ ਕੇ ਉਹਨਾਂ ਨੇ ਉਹ ਜਿਹੜੀਆਂ ਖੇਤੀ ਵਾਲੇ ਜਿਹੜੇ ਬਹੁਤ ਹੀ ਖਤਰਨਾਕ ਕਾਨੂੰਨ ਸੀ ਉਹ ਰੱਦ ਕਰਵਾਏ ਸੀਗੇ। ਇਸੇ ਤਰ੍ਹਾਂ ਦਾ ਹੀ ਮੋਰਚਾ ਹੁਣ ਜਿਵੇਂ ਕੌਮੀ ਸਿੰਘ ਜਿਹੜਾ ਲੱਗਿਆ ਹੋਇਆ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ, ਉਹਦੇ ਵਿੱਚ ਵੀ ਇਹੀ ਮੰਗਾਂ ਨੇ ਵੀ ਜਦੋਂ ਕਿਸੇ ਨਾਲ ਧੱਕਾ ਹੁੰਦਾ ਜਾਂ ਕਿਸੇ ਧਾਰਮਿਕ ਸਥਾਨ ਨੂੰ ਤੋੜਿਆ ਜਾਂਦਾ ਏ, ਸਾਡੀ ਜਥੇਬੰਦੀ, ਕਿਉਂਕਿ ਅਸੀਂ ਇੱਕ ਖੁੱਲ੍ਹਾ ਮੰਚ ਹੈ ਸਾਡਾ, ਦੂਸਰੀਆਂ ਜਥੇਬੰਦੀਆਂ ਦੇ ਸਹਿਯੋਗ ਨਾਲ ਅਸੀਂ ਨਾਲ ਦੀ ਨਾਲ ਹੀ ਜਿੱਥੇ ਵੀ ਕਿਤੇ ਧੱਕਾ ਹੁੰਦਾ ਏ, ਜਿੱਥੇ ਵੀ ਕਿਤੇ ਸਰਕਾਰ ਵੱਲੋਂ, ਚਾਹੇ ਉਹ ਇੰਪਰੂਵਮੈਂਟ ਟਰਸਟ ਵੱਲੋਂ ਹੋਵੇ, ਨਗਰ ਪਾਲਿਕਾ ਵੱਲੋਂ ਹੋਵੇ ਜਾਂ ਸਾਡੇ ਵਕਫ ਬੋਰਡ ਵੱਲੋਂ ਹੋਵੇ। ਤੁਸੀਂ ਦੇਖਿਆ ਹੋਵੇਗਾ ਵੀ ਵਕਫ ਬੋਰਡ ਨੇ ਆ ਨਾਲ ਹੀ ਇੱਥੇ ਸਨੌਰ ਸਨੌਰ ਰੋਡ ਦੇ ਉੱਪਰ ਹੀ ਇੱਕ ਸੌ ਇੱਕ ਕਨਾਲ ਜਗ੍ਹਾ ਨੂੰ ਬੜੇ ਗੁਪਤ ਤਰੀਕੇ ਨਾਲ, ਸੇਮ ਇਹੋ ਜਿਹਾ ਕੇਸ ਹੈ, ਉਹ ਕਬਰਸਤਾਨਾਂ ਦੀ ਜਗ੍ਹਾ ਨੂੰ ਮਾਲਕੀ ਦੇ ਵਿੱਚ ਕਿਸੇ ਟਾਈਮ ਬੋਲਦੀ ਸੀਗੀ, ਉਹਨੂੰ ਚੇਂਜ ਕਰਕੇ ਰਲ ਕੇ ਅਤੇ ਇੱਕ ਉਹਨੂੰ ਹੜੱਪ ਕੇ ਇੱਕ ਐਚ ਆਰ ਗਰੁੱਪ ਨੂੰ ਵੇਚਤੀ ਹੈ। ਇਸੇ ਤਰ੍ਹਾਂ ਹੀ ਇਹ ਜਿਵੇਂ ਸਰਕਾਰ ਮੋਟੇ ਮਗਰਮੱਛਾਂ ਨੂੰ ਜਿਵੇਂ ਇਹ ਸਾਰਾ ਕੁਛ ਵੇਚ ਕੇ ਸਾਂਭ ਕੇ ਉਹਦੇ ਵਿੱਚੋਂ ਮੋਟੀਆਂ ਦਲਾਲੀਆਂ, ਮੋਟਾ ਪੈਸਾ ਲੈ ਕੇ ਆਪ ਸਾਈਡ 'ਤੇ ਹੋਣਾ ਚਾਹੁੰਦੀ ਹੈ। ਹੁਣ ਤੁਸੀਂ ਇਹ ਦੱਸੋ ਵੀ ਥਾਪਰ ਕਾਲਜ ਪਹਿਲਾਂ ਬਣਿਆ ਏ ਜਾਂ ਉੱਨੀ ਸੌ ਉੱਨੀ ਤੱਕ, ਉੱਨੀ ਸੌ ਤਿੰਨ ਦੀ ਤਾਂ ਰਿਕਾਰਡ ਬੋਲਣ ਡਿਆ ਜੀ ਇਹਨਾਂ ਦੇ ਨਾਂ, ਜਿਹੜੀ ਟਕਿਆਂ ਦੇ ਵਿੱਚ ਉਹਨਾਂ ਟਕੇ ਕੋਈ ਕੀਮਤ ਹੁੰਦੀ ਸੀਗੀ, ਟਕਿਆਂ ਤਿੰਨ ਟਕਿਆਂ ਦੇ ਵਿੱਚ ਉਹ ਖਰੀਦੀ ਗਈ ਹੈ, ਮਾਲਕੀ ਖਾਨੇ ਵਿੱਚ ਉਹ ਮਾੜੀ ਬੋਲਦੀ ਹੈ, ਉਹਨੂੰ ਕਿਵੇਂ ਟੇਢੇ ਢੰਗ ਨਾਲ ਮਾੜੀ ਨੂੰ ਮੜੀ ਬਣਾ ਦਿੱਤਾ ਗਿਆ। ਸੋ ਇਹ ਸਾਰਾ ਕੁਛ ਰਲ ਕੇ ਹੋ ਰਿਹਾ ਜੀ। ਪਰ ਇੱਥੇ ਜਿਹੜੇ ਸਾਡੇ ਪੰਜਾਬ ਦਾ ਇਹ ਵਿਰਸਾ ਇਤਿਹਾਸ ਰਿਹਾ ਏ ਵੀ ਇੱਥੇ ਜਦੋਂ ਵੀ ਕਿਸੇ ਕਮਿਊਨਿਟੀ ਨਾਲ ਧੱਕਾ ਹੁੰਦਾ ਏ, ਉਹ ਕਦੇ ਵੀ ਆਪਸ 'ਚ ਕਦੇ ਇੱਥੇ ਦੰਗੇ ਨਹੀਂ ਹੋਏ, ਕਦੇ ਕੁਛ ਨਹੀਂ ਹੋਇਆ। ਜੇ ਹੋਏ ਹੋਣਗੇ ਕਿਤੇ ਬਾਹਰ ਹੋਏ ਹੋਣਗੇ, ਦਿੱਲੀ 'ਚ ਹੋਏ ਹੋਣਗੇ ਜਾਂ ਕਿਤੇ ਕਾਨਪੁਰ ਹੋਏ ਹੋਣਗੇ, ਪਰ ਪੰਜਾਬ ਦਾ ਇੱਕ ਇਤਿਹਾਸ ਹੈ ਕਿ ਇੱਥੇ ਸਾਰੇ ਲੋਕ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕਦੇ ਵੀ ਕਿਸੇ ਦੇ ਨਹੀਂ ਕਿਸੇ ਦੇ ਵਿਰੁੱਧ ਗਏ। ਤੋ ਇਸੇ ਕਰਕੇ ਅਸੀਂ ਉਹਨਾਂ ਦਾ ਵੀ, ਮੁਸਲਮਾਨਾਂ ਦੀ ਵੀ ਕਬਰਸਤਾਨ ਹੋਣ, ਚਾਹੇ ਸਾਡੀਆਂ ਸਮਾਧਾਂ ਬਣੀਆਂ ਹੋਣ, ਚਾਹੇ ਸਾਡੇ ਗੁਰਦੁਆਰਾ ਸਾਹਿਬਾਨ ਹੋਣ, ਚਾਹੇ ਮੰਦਿਰ ਹੋਵੇ, ਸ਼ਿਵ ਜੀ ਦਾ ਮੰਦਿਰ ਹੈ, ਉਹ ਸਾਰਾ ਕੁਝ ਨੂੰ ਜਦੋਂ ਇਹ ਤੋੜਨ ਦੀ ਗੱਲ ਕਰਨਗੇ ਤਾਂ ਸਾਡਾ ਐਟੋਮੈਟਿਕ ਹੈ ਵੀ ਅਸੀਂ ਇਕੱਠੇ ਹੋ ਕੇ ਪੂਰੇ ਪਟਿਆਲਾ ਵਾਸੀ ਹਾਂ, ਅਸੀਂ ਸ਼ਹਿਰੀ ਹਾਂ ਇੱਥੋਂ ਦੇ, ਅਸੀਂ ਆਪਣੇ ਸ਼ਹਿਰ ਦਾ ਮਾਹੌਲ ਨਹੀਂ ਵਿਗੜਨ ਦੇਵਾਂਗੇ ਜੀ। ਇਸ ਕਰਕੇ ਅਸੀਂ ਇਹਨਾਂ ਨੂੰ ਮਿਲੇ ਸੀਗੇ, ਡੀ ਸੀ ਸਾਹਿਬ ਨੂੰ ਵੀ ਸਾਡਾ ਮੰਗ ਪੱਤਰ ਪਹੁੰਚ ਗਿਆ ਹੋਇਆ ਹੈ।
ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਵੀ ਚਲੇ ਗਿਆ ਜੀ ਸਾਡਾ ਮੰਗ ਪੱਤਰ, ਵੀ ਇਹ ਮਾਹੌਲ ਜਿਹੜਾ ਵਿਗਾੜਨ ਦੀ ਜੇ ਕੋਸ਼ਿਸ਼ ਕੀਤੀ ਹੈ ਜਾਂ ਕੁਛ ਬੰਦਿਆਂ ਨੂੰ ਪੈ- ਮਤਲਬ ਇੱਕ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕਰਨ ਬਦਲੇ ਤੁਸੀਂ ਇਸ ਤਰ੍ਹਾਂ ਦੇ ਕੰਮ ਕਰੋਗੇ, ਇਹ ਬਿਲਕੁਲ ਪਟਿਆਲਾ ਨਿਵਾਸੀ ਬਰਦਾਸ਼ਤ ਨਹੀਂ ਕਰੇਗੇ। ਇਹ ਅਸੀਂ ਆਪਣੇ ਸੰਯੁਕਤ ਕਿਸਾਨ ਮੋਰਚੇ 'ਚ ਵੀ ਗੱਲ ਕਰਾਂਗੇ। ਸਾਡੇ ਨਾਲ ਤਿੰਨ ਜਥੇਬੰਦੀਆਂ ਹੋਰ ਵੀ ਨੇ, ਮੁਸਲਮਾਨਾਂ ਦੀਆਂ ਜਥੇਬੰਦੀਆਂ ਨੇ, ਪੰਜ ਸੱਤ ਜਥੇਬੰਦੀਆਂ, ਜਿਵੇਂ ਹੁਣ ਅਕਾਲੀ ਦਲ ਵੱਲੋਂ ਵੀ ਇਹ ਮੰਗ ਆਈ ਹੈ। ਇਸੇ ਤਰ੍ਹਾਂ ਹੀ ਸਾਰੇ ਕਮਿਊਨਿਟੀਆਂ ਨੂੰ ਇਕੱਠਿਆਂ ਕਰਕੇ ਅਸੀਂ ਹਰ ਹਾਲਤ ਇੱਥੇ ਅਸੀਂ ਪਟਿਆਲੇ ਦਾ ਮਾਹੌਲ ਨਹੀਂ ਵਿਗੜਨ ਦੇਵਾਂਗੇ।
ਹਾਂਜੀ, ਇੱਕ ਆਪਣਾ ਸਾਡੇ ਪੱਚੀ ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਸ਼ੁਰੂ ਆ, ਜਿਹਦਾ ਅਗਲੇ ਮਹੀਨੇ ਛੇ ਸਤੰਬਰ ਨੂੰ ਭੰਡਾਰਾ ਹੈ ਬਾਬਾ ਸ਼੍ਰੀ ਚੰਦ ਜੀ ਦਾ, ਠੀਕ ਹੈ ਨਾ ਜੀ। ਅਸੀਂ ਇਸ ਕਰਕੇ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਭਗਵੰਤ ਮਾਨ ਨੂੰ, ਕਿ ਜਿਹੜੇ ਤੂੰ ਆ ਡੇਰਿਆਂ ਨਾਲ, ਮੰਦਰਾਂ ਨਾਲ, ਗੁਰਦੁਆਰਿਆਂ ਨਾਲ ਤੁਸੀਂ ਮੱਥੇ ਲਾਏ ਨੇ ਵੱਡੇ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ, ਵੀ ਤੁਸੀਂ ਇਹ ਕੰਮ ਨਾ ਕਰੋ। ਸਾਡੀ ਹੁਣ ਹੱਥ ਬੰਨ੍ਹ ਕੇ ਬੇਨਤੀ ਆ, ਕਿਤੇ ਕੱਲ੍ਹ ਨੂੰ ਜੇ ਅਸੀਂ ਸੜਕਾਂ 'ਤੇ ਉਤਰ ਆਏ, ਸਾਡੀ ਉਦਾਸੀ ਸੰਪਰਦਾਇ, ਅਸੀਂ ਉਦਾਸੀ ਸੰਪਰਦਾਇ ਦੇ ਮਹੰਤ ਹਾਂ, ਜੇ ਅਸੀਂ ਉਦਾਸੀ ਸੰਪਰਦਾਇ ਆਪਣਾ ਕਿਸਾਨ ਯੂਨੀਅਨ ਜਥੇ ਜਥੇਬੰਦੀਆਂ ਜੇ ਸਾਰੇ ਇੱਕ ਵਾਰੀ ਇਕੱਠੇ ਹੋ ਗਏ ਤਾਂ ਅਸੀਂ ਹੁਣ ਧਰਨਾ ਵੀ ਲਾਉਣਾ ਹੈ। ਫਿਰ ਸਾਨੂੰ ਕੱਲ੍ਹ ਨੂੰ ਸਰਕਾਰ ਨਾ ਕਵੇ ਕਿ ਤੁਸੀਂ ਇਹ ਗਲਤ ਮਾਹੌਲ ਖਰਾਬ ਕਰ ਰਹੇ ਹੋ ਪਟਿਆਲੇ ਦਾ। ਅਤੇ ਇਸ ਕਰਕੇ ਸਾਡੀ ਇਹੀ ਬੇਨਤੀ ਆ ਐਮ ਐਲ ਏ ਸਾਹਿਬਾਨ ਨੂੰ ਵੀ ਪਟਿਆਲੇ ਦੇ ਨੂੰ, ਅਤੇ ਆਪਣਾ ਮੇਅਰ ਸਾਹਿਬ ਨੂੰ ਵੀ, ਅਤੇ ਆਪਣਾ ਕਮਿਸ਼ਨਰ ਸਾਹਿਬ ਨੂੰ ਅਤੇ ਡੀ ਸੀ ਸਾਹਿਬ ਨੂੰ, ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡਾ ਮਾਹੌਲ ਖਰਾਬ ਨਾ ਕੀਤਾ ਜਾਵੇ। ਜੇ ਖਰਾਬ ਹੋਇਆ ਮਾਹੌਲ ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਮੌਕੇ ਦੀ ਸਰਕਾਰ ਹੋਊਗੀ, ਅਤੇ ਬਾਅਦ ਵਿੱਚ ਸਾਨੂੰ ਇਹਦਾ ਕੋਈ ਉਹ ਨਾ ਕਿਹਾ ਜਾਵੇ ਵੀ ਤੁਸੀਂ ਗਲਤ ਕੰਮ ਕੀਤਾ ਹੈ।
ਤੇ ਜਿਹੜੇ ਧਾਰਮਿਕ ਸਥਾਨ ਦੀ ਤੋੜ ਹੋ ਰਹੀ ਹੈ, ਚਾਹੇ ਆਰਡਰਾਂ ਤੇ ਕਿਸੇ ਤਰ੍ਹਾਂ ਹੈ, ਇੱਕ ਪਾਸੇ ਤਾਂ ਪੰਜਾਬ ਸਰਕਾਰ ਕਾਨੂੰਨ ਬਣਾਉਣ ਜਾ ਰਹੀ ਹੈ ਬੇਅਦਬੀ, ਇਹ ਕਿਆ ਬੇਅਦਬੀ ਨਹੀਂ ਹੈ?
ਇਹ ਬੇਅਦਬੀ ਆਪ ਖੁਦ ਕਰ ਰਹੀ ਆ। ਇਹ ਕਾਨੂੰਨ ਕਾਨੂੰਨ ਜਿਹੜੇ ਬਣਾ ਰਹੀ ਆ, ਜੋ ਵੀ ਕਰ ਰਹੀ ਆ ਸਰਕਾਰ, ਇਹ ਆਪਦੇ ਤੇ ਕਰ ਰਹੀ ਆ। ਇਹਨਾਂ ਤੇ ਲਾਗੂ ਇਹਨਾਂ ਤੇ ਹੀ ਹੋਣੇ ਨੇ, ਇਹ ਇਹ ਹੋਰ ਕਿਸੇ ਬੰਦੇ ਤੇ ਨਹੀਂ ਹੋਣੇ ਹੈਗੇ। ਜਿੰਨੇ ਇਹਨਾਂ ਨੇ ਬੇਅਦਬੀਆਂ ਕੀਤੀਆਂ ਨੇ, ਹੁਣ ਉੱਥੇ ਆਪਣਾ ਠੰਡੀ ਖੋਈ ਸਾਹਿਬ ਗੁਰਦੁਆਰਾ ਤੋੜਿਆ, ਗੁਰਦੁਆਰਾ ਸਾਹਿਬ, ਉਹ ਗੁਰਦੁਆਰਾ ਉਹਨਾਂ ਦੇ ਬੇਅਦਬੀ ਹੋਈ ਆ, ਉਹ ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ।
ਕੋਈ ਕੰਪਲੇਂਟ ਕੀਤੀ ਇਸ ਬਾਰੇ ਲਿਖਤੀ?
ਕੰਪਲੀਟ ਹੁਣ ਅਸੀਂ ਸਾਰੇ ਇਕੱਠੇ ਹੋਏ ਆ ਤਾਂ ਇਕੱਠੇ ਹੋ ਕੇ ਹੁਣ ਸਭ ਕੁਝ ਕਾਰਵਾਈ ਕਰਾਂਗੇ।
ਉੱਥੇ ਮੋਟਰ ਸਾਰੀ ਹੋ ਗਈ ਜੀ, ਤੁਸੀਂ ਜਾ ਕੇ ਦੇਖੋ, ਹੁਣ ਤੋਂ ਜਾਓਗੇ ਨਾ, ਮੈਂ ਹੁਣ ਦੇਖ ਕੇ ਆਇਆ, ਉੱਥੇ ਸਾਰੀ ਚੱਲ ਰਹੀ ਹੈ। ਉਹ ਤਾਂ ਧੱਕੇ ਨਾਲ ਤੇ ਧੋਖੇ ਨਾਲ ਤੋੜ ਗਏ, ਤੇ ਹੁਣ ਤਾਂ ਸਮਾਂ ਦੇ ਕੇ ਅਸੀਂ ਥੋੜ੍ਹੀ ਵੜਨ ਦੇਵਾਂਗੇ ਜੀ ਕਿਸੇ ਨੂੰ ਉੱਥੇ, ਅਸੀਂ ਡਟ ਕੇ ਖੜ੍ਹੇ ਨਾਲ।
ਚੌਵੀ ਘੰਟੇ ਪਹਿਰਾ।
ਰਾਜੂ ਕਹਿੰਦੇ ਕੋਰਟ ਕੇ ਆਦੇਸ਼ ਸੀਗੇ ਤਾਂ ਢਾਇਆ ਕਹਿੰਦੇ।
ਹੈਂ ਜੀ,
ਇਹਨਾਂ ਕਹਿੰਦੇ ਕੋਰਟ ਕੇ ਆਦੇਸ਼ ਸੀਗੇ, ਇਹ ਆਦੇਸ਼ ਦਾ।
ਉਹ ਸਾਰਾ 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 ਕੋਰਟ ਇੱਥੇ ਲੱਗ ਧਰਮ ਸਥਾਨਾਂ ਤੇ ਲਾਗੂ ਹੋਣ ਲੱਗ ਗਿਆ ਜੀ। ਜੇ ਕੋਰਟਾਂ ਦੀ ਗੱਲ ਕਰੋਗੇ ਤਾਂ ਕੇਜ ਕੇਜਰੀਵਾਲ ਸਾਹਿਬ ਦਾ ਆਪ ਪਰੋਲ ਤੇ ਆਏ ਹੋਏ ਨੇ, ਦੋ ਦੋ ਹਜ਼ਾਰ ਕਰੋੜ ਦੇ ਘਪਲਿਆਂ 'ਚ ਬਾਹਰ ਆਏ ਹੋਏ ਬੰਦੇ ਪੰਜਾਬ ਚਲਾ ਰਹੇ ਨੇ, ਲੋਕਾਂ ਦੀ ਪੈਂਹਠ ਹਜ਼ਾਰ ਕਿੱਲਾ ਜ਼ਮੀਨ ਖੋਹਣ ਨੂੰ ਫਿਰਦੇ ਨੇ। ਤੁਹਾਨੂੰ ਮੈਂ ਹੋਰ ਕਾਨੂੰਨ ਦੀ ਗੱਲ ਦੱਸ ਦਿੰਦਾ, ਪੰਜਾਬ ਦੇ ਵਿੱਚ ਲੈਂਡ ਗ੍ਰੈਬ ਕਾਨੂੰਨ, ਲੈਂਡ ਪੂਲਿੰਗ ਲੈ ਕੇ ਆ ਰਹੇ ਨੇ ਜੀ।
ਦੇਖੋ ਜੀ।
ਤੁਸੀਂ ਕੱਲ੍ਹ ਦਾ ਹਿੰਦੁਸਤਾਨ ਟਾਈਮ ਪੜ੍ਹਿਓ, ਅਥੈਂਟਿਕ ਪੇਪਰ ਹੈ, ਇੰਗਲਿਸ਼ ਪੇਪਰ ਹੈ। ਹਰਿਆਣੇ ਦਾ ਆਪ ਦਾ ਵੱਡਾ ਲੀਡਰ, ਯੂਨਿਟ ਲੀਡਰ ਕਹਿ ਰਿਹਾ ਕੱਲ੍ਹ ਕਿ ਹਰਿਆਣੇ 'ਚ ਲੈਂਡ ਪੂਲਿੰਗ ਲਿਆ ਰਹੀ ਬੀਜੇਪੀ ਗੌਰਮੈਂਟ, ਕਹਿੰਦੇ ਕਿਸਾਨਾਂ ਦੀ ਲੂਟ ਹੈ। ਇੰਗਲਿਸ਼ ਦੀ ਨਿਊਜ਼ ਦੇ ਵਿੱਚ ਲੂਟ ਲਿਖਿਆ ਐਲ ਡਬਲ ਓ ਟੀ। ਸ਼ਰਮ ਹੋਣੀ ਚਾਹੀਦੀ ਹੈ ਸਰਕਾਰ ਨੂੰ। ਨਾਲ ਦੀ ਸਟੇਟ 'ਚ ਤੁਸੀਂ ਕਹਿ ਰਹੇ ਹੋ ਕਿ ਲੈਂਡ ਲੈਂਡ ਪੂਲਿੰਗ ਲੂਟ ਹੈ, ਇਹ ਤੁਸੀਂ ਲੁੱਟਣ ਨੂੰ ਫਿਰਦੇ ਹੋ। ਇਹ ਕਾਨੂੰਨ ਪਤਾ ਕਿਆ ਹੈ ਜੀ?
ਸ਼ਰਧਾ, ਧਾਰਮਿਕ ਸਥਾਨ ਬਹੁਤ ਵੱਡਾ ਕੇਂਦਰ ਹੁੰਦੇ ਨੇ। ਕੇਜਰੀਵਾਲ ਆਪਣੇ ਕੀ ਭਗਵੰਤ ਮਾਨ ਸਾਹਿਬ ਆਪ ਤਾਂ ਦਮਦਮਾ ਸਾਹਿਬ ਵੜ ਜਾਂਦੇ ਨੇ ਪੈਗ ਲਾ ਕੇ, ਉਹਨਾਂ ਨੂੰ ਥੋੜ੍ਹਾ ਘੱਟ ਗਿਆਨ ਹੋਊਗਾ। ਇਹ ਗੁਰੂਆਂ ਪੀਰਾਂ ਦੇ ਨਾਲ ਮੈਂ ਪਹਿਲਾਂ ਬੇਨਤੀ ਕੀਤੀ ਸੀ, ਗੁਰੂਆਂ ਪੀਰਾਂ ਦੇ ਨਾਂ 'ਤੇ, ਭਗਵਾਨ ਦੇ ਨਾਂ 'ਤੇ ਧਰਤੀ ਵਸਦੀ ਹੈ, ਇੱਥੇ ਇਹੋ ਜਿਹਾ ਕੁਛ ਨਹੀਂ। ਸਰਬ ਧਰਮ ਮਿਲ ਮਿਲ ਕੇ ਸੰਘਰਸ਼ ਕਰਾਂਗੇ, ਹੋਰ ਵੱਡਾ ਕਰਾਂਗੇ, ਤਿੱਖਾ ਕਰਾਂਗੇ। ਗੁਰਦੁਆਰਾ ਸਾਹਿਬ 'ਤੇ ਤੁਸੀਂ ਮਾੜਾ ਹਿਲਾਇਆ ਸੀ ਨਾ, ਪੰਜਾ ਕਰੇ ਉਹਦੇ ਵੱਲੋਂ, ਹਾਲ ਕੀ ਸੀ ਪਰਸੋਂ, ਇਹ ਤਾਂ ਤੁਸੀਂ ਸਿੱਧਾ ਹੱਥ ਪਾਉਣ ਨੂੰ ਫਿਰਦੇ ਹੋ ਅੱਗ 'ਚ। ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਬਾਬਾ ਜੀ ਵੱਲੋਂ, ਸਾਰਿਆਂ ਵੱਲੋਂ, ਕਿਸਾਨ ਯੂਨੀਅਨ ਵੱਲੋਂ ਵੀ ਕਿ ਤੁਸੀਂ ਸਹੀ ਰਸਤੇ ਪੈ ਜਾਓ, ਮਾੜਾ ਮੋਟਾ ਗੁਨਾਹ ਬਖਸ਼ਾ ਲਓ। ਤੁਸੀਂ ਕਹਿ ਕੇ ਆਏ ਸੀ ਨਸ਼ਾ ਖਤਮ ਕਰ ਦਾਂਗੇ, ਅੱਜ ਤੁਸੀਂ ਜਾ ਕੇ ਅਰਦਾਸ ਕਰਦੇ ਹੋ। ਅਰਦਾਸ ਤਾਂ ਭਰਾਵਾ ਅਸੀਂ ਕਰ ਦਿੰਦੇ ਹਾਂ ਤੁਹਾਡੇ ਲਈ। ਲਾਅ ਐਂਡ ਆਰਡਰ ਦਾ ਹਾਲ ਕੀ ਹੈ? ਮੁੱਖ ਮੰਤਰੀ ਉਹ ਗ੍ਰਹਿ ਵਿਭਾਗ ਹੋਵੇ ਤੇ ਗੈਂਗਸਟਰ ਇੰਟਰਵਿਊ ਕਰਦੇ ਹੋ ਜੇਲ੍ਹਾਂ 'ਚੋਂ, ਥਾਣਿਆਂ 'ਚੋਂ, ਉਹਦੀ ਅਰਦਾਸ ਕਰੋ ਤੁਸੀਂ। ਤੁਸੀਂ ਤੀਹ ਤੀਹ ਹਜ਼ਾਰ ਕਰੋੜ ਰੈਵਨਿਊ ਕਹਿੰਦੇ ਰੇਤੇ ਕੱਢਾਂਗੇ, ਉਹਦੀ ਅਰਦਾਸ ਕਰੋ ਤੁਸੀਂ। ਸਟੇਟ ਇਕੋਨਮੀ ਤੌਰ 'ਤੇ ਅਠਾਈਵੇਂ ਉੱਤੇ ਫਿਰਦੀ ਹੈ, ਉਹਦੀ ਅਰਦਾਸ ਕਰੋ ਤੁਸੀਂ। ਕਾਨੂੰਨ ਸਾਰੇ ਜਾਣਦੇ ਨੇ। ਨਾਲੇ ਹੋਰ ਬੇਨਤੀ ਕਰਦੇ ਹਾਂ, ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾ ਰਹੇ। ਦੋ ਕੇਸ ਪੈਂਡਿੰਗ ਚੱਲ ਰਹੇ ਹਾਈ ਕੋਰਟ 'ਚ, ਇੱਕ ਰੈਵਨਿਊ ਕੋਲ ਜਲੰਧਰ ਚੱਲ ਰਿਹਾ, ਉਹ ਕਾਨੂੰਨ ਨਹੀਂ ਹੈ? ਇੱਦਾਂ ਨਹੀਂ ਹੈ। ਜਿਹੜਾ ਕੋਈ ਆ ਕੇ ਤੇ ਬਦਤਮੀਜ਼ੀ ਕਰੂਗਾ, ਉਹ ਵਿਸ਼ੇਸ਼ ਧਿਆਨ ਰੱਖੇ। ਜਿਹੜਾ ਮੁਲਾਜ਼ਮ ਆਉਂਦਾ, ਜਿਹੜਾ ਗੁੰਡਾ ਪਾਲਿਆ ਕਾਰਪੋਰੇਸ਼ਨ ਨੇ, ਉਹਨੂੰ ਸਬਕ ਸਿਖਾ ਦਾਂਗੇ।
ਜਿਹਦੀ ਗੱਲ ਕਰੀ ਪ੍ਰਧਾਨ ਜੀ, ਉਹ ਅਧਿਕਾਰੀ ਬਾਰੇ ਵੀ ਗਲਤ ਸ਼ਬਦਾਵਲੀ ਬੋਲੀ ਉਸ ਬੰਦੇ ਨੇ, ਦੋ ਜਗ੍ਹਾ ਬੋਲੀ ਸੀ ਉੱਥੇ ਵੀ, ਉਸਦੇ ਖਿਲਾਫ ਕੋਈ ਕਰੀ ਕਰ।
ਹੈਂ ਜੀ, ਉਹ ਦਿੱਤਾ ਹੋਇਆ ਜੀ, ਲਿਖ ਕੇ ਦੇਖਦੇ ਹਾਂ ਕੀ ਬਣਦਾ। ਲਿਖ ਕੇ ਦਿਆ ਹੋਇਆ ਸਾਰਾ ਪਰਸੋਂ ਸਾਰਾ, ਅਸੀਂ ਵੀ ਸਾਰਾ ਕਾਨੂੰਨ ਸਾਰਾ ਜਾਣਦੇ ਹਾਂ। ਅਸੀਂ ਸੰਘਰਸ਼ ਜ਼ਮੀਨੀ, ਸਿਆਸੀ ਔਰ ਕਾਨੂੰਨੀ ਸਾਰਾ ਜਾਣਦੇ ਹਾਂ। ਜਿਹੜੇ ਸੰਘਰਸ਼ 'ਚ ਪੈਰ ਧਰਿਆ, ਪੈਰ ਪਿੱਛੇ ਨਹੀਂ ਪੁੱਟਿਆ ਅਜੇ ਤੱਕ। ਹਾਂ, ਮੋਰਚੇ ਫਤਿਹ ਕਰੇ ਜੀ, ਜ਼ਬਾਨ 'ਚ ਫਤਿਹ, ਜਾਨ 'ਚ ਫਤਿਹ। ਵਾਹਿਗੁਰੂ ਜੀ। ਮਹੰਤ ਰਾਮਦਾਸ ਜੀ ਨੇ ਤੇ ਡੇਰੇ ਦੇ ਜਿਹੜੇ ਸਪੋਕਸਪਰਸਨ ਨੇ, ਉਹਨਾਂ ਨੇ ਖੁਲਾਸਾ ਸਾਰਾ ਕਰਤਾ। ਇਹਦਾ ਐਂਗਲ ਇੱਕ ਹੋਰ ਹੈ, ਪਰ ਹੁਣ ਤਾਂ ਤੁਸੀਂ ਬਾਬਾ ਜੀ ਨੇ ਸ਼ਰਧਾ ਨਾਲ ਦੱਸਿਆ, ਕਿਉਂਕਿ ਇਹ ਸੌ ਸਾਲ ਤੋਂ ਨੇੜੇ ਉਹ ਮਾੜੀ ਉੱਤੇ ਲੋਕਾਂ ਸ਼ਰਧਾ ਕੇਂਦਰ ਹੈ, ਤੇ ਭਾਈ ਸਾਹਿਬ ਨੇ ਲੀਗਲੀ ਦੱਸਿਆ। ਜਿਹੜਾ ਮੈਂ ਐਂਗਲ ਦੱਸਣ ਲੱਗਿਆ, ਉਹਨੂੰ ਸੁਣ ਕੇ ਸ਼ਾਇਦ ਤੁਹਾਡੇ ਰੌਂਗਟੇ ਨਾ ਖੜੇ ਹੋ ਜਾਣ ਕਿਤੇ, ਕਿਉਂਕਿ ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਇੱਥੇ ਮੈਨੂੰ ਪਾਰਟੀ ਨਾਲ ਆਉਣਾ ਪੈਣਾ। ਮੈਂ ਗੁਸਤਾਖੀ ਦੀ ਮਾਫੀ ਮੰਗ ਲਾਂ ਪਹਿਲਾਂ, ਕਿਉਂਕਿ ਉਹ ਗੱਲ ਖੁੱਲ੍ਹਣੀ ਨਹੀਂ ਹੈ। ਜਿਵੇਂ ਕਹਿ ਰਹੇ ਵੀ ਪ੍ਰੈਸ ਕਾਨਫਰੰਸ ਨੇ ਖੁੱਲ੍ਹਣਾ ਹੀ ਨਹੀਂ ਹੈ, ਤਾਂ ਕੈਨਵਸ ਵੱਡਾ ਨਹੀਂ ਹੋਣਾ ਜੇ ਮੈਂ ਗੱਲ ਨਾ ਦੱਸਾਂ। ਹੋਇਆ ਕੀ ਕਿ ਸਰਕਾਰ, ਅਸੀਂ ਲੈਂਡ ਗ੍ਰੈਬਿੰਗ ਕਹਿੰਦੇ ਹਾਂ, ਗ੍ਰੈਬਿੰਗ ਮਤਲਬ ਜ਼ਮੀਨ ਖੋਹਣਾ, ਦੱਬਣਾ ਤੇ ਹੜਪਣਾ। ਸਰਕਾਰ ਲੈਂਡ ਪੂਲਿੰਗ ਕਹਿ ਕੇ ਸਕੀਮ ਲੈ ਕੇ ਆਈ ਸੀ। ਕਮਾਲ ਦੀ ਗੱਲ ਹੈ ਕਿ ਮੈਂ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਹਾਂ, ਅਸੀਂ ਉਹਦੇ ਖਿਲਾਫ ਲੜਾਈ ਲੜੀ, ਤਿੰਨ ਧਰਨੇ ਦਿੱਤੇ, ਚੌਥਾ ਧਰਨਾ ਪਟਿਆਲੇ ਹੋਇਆ ਸੀ। ਦਾਸ ਦੀ ਵੀ ਜ਼ਿੰਮੇਵਾਰੀ ਸੀ ਉਹਦੇ ਵਿੱਚ, ਰਿਆਸਤੀ ਪ੍ਰਧਾਨ ਦੀ ਤੇ ਮੇਰੀ ਮੁੱਖ ਜ਼ਿੰਮੇਵਾਰੀ ਸੀ। ਚੌਥੇ ਧਰਨੇ ਸਰਕਾਰ ਨੌਕ ਆਊਟ ਗਿਰੀ ਹੈ ਤੇ ਤੁਸੀਂ ਸਭ ਨੇ ਦੇਖਿਆ ਹੋਣਾ ਕਿ ਪਾਲਿਸੀ ਵਾਪਸ ਲੈ ਲਈ। ਇਹ ਮੈਂ ਦੱਸੂਗਾ ਕਿਉਂ ਕਹਿ ਰਿਹਾ ਮੈਂ ਗੱਲ ਇਹ। ਉਹਦੇ ਵਿੱਚ ਹੋਇਆ ਕੀ, ਪਾਲਿਸੀ ਵਾਪਸ ਜਦੋਂ ਲਈ, ਉਹ ਤੋਂ ਪਹਿਲਾਂ ਮੋਰਚਾ ਐਲਾਨ ਕਰਤਾ ਸੀ ਅਕਾਲੀ ਦਲ ਨੇ ਮੋਹਾਲੀ 'ਚ। ਚਲੋ ਆਪਾਂ ਉਸ ਗੱਲ 'ਚ ਨਾ ਜਾਈਏ, ਗੱਲ ਨੂੰ ਪਰੇ ਰੱਖੇ, ਸੰਕੋਚੀ ਗੱਲ ਨੂੰ। ਸਰਕਾਰ ਨੂੰ ਹੁਣ ਹੁਣ ਚਾਹੀਦਾ ਰੁਪਈਆ। ਸਰਕਾਰ ਹੈ ਕਰਪਟ ਤੇ ਇਸ ਟਾਈਮ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ ਵਾ ਇਕੋਨਮਿਕਲੀ। ਤੁਸੀਂ ਦੇਖ ਰਹੇ ਹੋ ਅਠਾਈ ਸੂਬਿਆਂ 'ਚ ਇਸ ਟਾਈਮ ਪੰਜਾਬ ਸਭ ਤੋਂ ਪਿਛਲੇ ਪਾਸੇ ਫਿਰਦਾ। ਹੁਣ ਸਰਕਾਰ ਨੇ ਕੀਤਾ ਕੀ ਸੀ ਕਿ ਤੁਹਾਡੀ ਜ਼ਮੀਨਾਂ ਦੱਬ ਕੇ ਉਹ ਤੇ ਲੋਨ ਲੈਣਾ ਚਾਹੁੰਦੀ ਸਰਕਾਰ ਤੋਂ। ਕੋਈ ਜਿਹੜੇ ਵਾਅਦੇ ਕਰੇ ਪੰਜਾਬ ਦੇ ਲੋਕਾਂ ਨਾਲ, ਉਹਦਾ ਡਰਾਮਾ ਕਰਨ ਲਈ ਮਹੀਨਾ ਸਾਲ ਕੇ ਰਹਿ ਗਿਆ ਉਰੇ।
ਹੁਣ ਉਹ ਤੋਂ ਸਰਕਾਰ ਨੂੰ ਘਬਰਾਹਟ ਹੋ ਗਈ, ਪਾਲਿਸੀ ਵਾਪਸ ਹੋ ਗਈ, ਸਰਕਾਰ ਦਾ ਰੁਪਈਆ ਹੱਥ 'ਚ ਰਿਹਾ ਨਹੀਂ ਹੈ, ਨਾ ਤਾਂ ਹੇਠਾਂ ਦੇ ਪੈਸੇ ਲੈਣੇ ਸੀ ਬਿਲਡਰ ਤੋਂ ਉਹ ਲੱਭ ਰਹੇ ਨੇ ਕੇਜਰੀਵਾਲ ਸਾਹਿਬ ਨੂੰ, ਤੇ ਨਾ ਸਰਕਾਰ ਨੂੰ ਉੱਪਰ ਦੀ ਕੁਝ ਲੱਭ ਰਿਹਾ। ਹੁਣ ਸਰਕਾਰ ਨੇ ਕੀਤਾ ਕੀ, ਹੋਇਆ ਕੀ ਹੈ ਪੰਜਾਂ ਸੱਤਾਂ ਦਿਨਾਂ ਦੇ ਵਿੱਚ? ਸਰਕਾਰ ਨੂੰ ਪੈਸਾ ਚਾਹੀਦਾ, ਸਰਕਾਰ ਨੇ ਪ੍ਰਸ਼ਾਸਨ ਟਾਈਟ ਕੀਤਾ ਕਿ ਤੁਸੀਂ ਜਿੰਨੇ ਵੀ ਇਹੋ ਜਿਹੇ ਕੋਈ ਪੈਂਡਿੰਗ ਮਸਲੇ ਪਏ ਨੇ ਕੋਰਟਾਂ 'ਚ, ਚਾਹੇ ਲੀਗਲ ਇਲੀਗਲ, ਸਾਰਿਆਂ ਢਾਹ ਕੇ ਵੇਚ ਕੇ ਰੈਵਨਿਊ ਜਨਰੇਟ ਕਰੋ। ਸਰਕਾਰ ਹੋ ਗਈ ਅੰਨੀ। ਹੁਣ ਤੁਸੀਂ ਠੰਡੀ ਖੂਹੀ ਤੇ ਗੁਰਦੁਆਰਾ ਸਾਹਿਬ ਦੀ ਕੰਧ ਢਾਤੀ। ਚਲੋ ਲੀਗਲ ਇਲੀਗਲ ਬਾਅਦ ਦੀ ਗੱਲਾਂ ਨੇ, ਗੱਲ ਹੈ ਵੀ ਉੱਥੇ ਜਿਹੜੇ ਮੁਲਾਜ਼ਮ ਗਏ ਅਪਸ਼ਬਦ ਬੋਲ ਕੇ ਆਏ ਆਪਣੇ ਉਹਦੇ ਬਾਰੇ, ਨਿਸ਼ਾਨ ਸਾਹਿਬ ਬਾਰੇ। ਇੱਕ ਮੈਨੂੰ ਵੀਰ ਦਾ ਸ਼ਹਿਰ 'ਚ ਫੋਨ ਆਇਆ, ਮੈਨੂੰ ਕਹਿੰਦਾ ਜੀ ਮਹਾਰਾਜ ਦਾ ਪ੍ਰਕਾਸ਼ ਤਾਂ ਹੈ ਨਹੀਂ ਸੀ। ਮੈਂ ਕਿਹਾ ਵੱਡੇ ਵੀਰ ਤੈਨੂੰ ਪਤਾ ਹੀ ਨਹੀਂ ਹੈ, ਜਦੋਂ ਸਿੰਘ ਅਰਦਾਸਾਂ ਸੋਧ ਦਿੰਦੇ ਨੇ ਤੇ ਨਿਸ਼ਾਨ ਸਾਹਿਬ ਗੱਡ ਦਿੱਤਾ ਜਾਂਦਾ, ਉਹ ਮੁੜ ਕੇ ਕੋਈ ਉਹਨੂੰ ਪੱਟ ਨਹੀਂ ਸਕਦਾ, ਉਹਦੀ ਇੱਕ ਰਵਾਇਤ ਹੈ, ਉਹਦੀ ਮਰਿਆਦਾ ਹੈ। ਉਹਨੇ ਬੇਅਦਬੀ ਹੋਈ। ਇਹ ਸਾਰਾ ਇੰਟਰਕਨੈਕਟ ਹੈ ਕਿ ਪ੍ਰਸ਼ਾਸਨ ਸਾਰੀਆਂ ਜ਼ਮੀਨਾਂ ਨੂੰ ਇਕੱਠਾ ਕਰਕੇ ਕਿਸੇ ਨੂੰ ਥਾਪਰ ਕੋਲ ਵੇਚਣ ਨੂੰ ਫਿਰਦਾ, ਕਿਸੇ ਦੇ ਸ਼ੋਰੂਮ ਕੱਟਣ ਨੂੰ ਫਿਰਦਾ, ਐਸਸੀਓ ਕੱਟਣ ਨੂੰ ਤੇ ਬੂਥ ਕੱਟਣ ਨੂੰ ਫਿਰਦਾ, ਸਾਰਾ ਰੈਵਨਿਊ ਜਨਰੇਟ ਕਰਨਾ ਚਾਹ ਰਹੇ ਨੇ ਲੀਗਲ ਇਲੀਗਲ ਤਰੀਕੇ ਨਾਲ। ਸਰਕਾਰ ਅੰਨੀ ਹੋਈ ਫਿਰਦੀ ਹੈ, ਇਹ ਵੀ ਭੁੱਲ ਗਏ ਕਿ ਲੋਕਾਂ ਦੀ ਸ਼ਰਧਾ ਦਾ ਕੇਂਦਰ ਕੀ ਹੁੰਦਾ। ਬਾਬਰੀ ਮਸਜਿਦ ਢਾਣ ਵਾਲੇ ਬਾਬਰ ਨੂੰ ਅੱਜ ਤੋਂ ਲੋਕ ਭੁੱਲੇ ਨਹੀਂ ਹੈ ਇਸ ਦੇਸ਼ ਦੇ ਵਿੱਚ, ਤੇ ਤੁਸੀਂ ਗੁਰਦੁਆਰੇ ਢਾਹ ਰਹੇ ਹੋ, ਇੱਥੇ ਤਾਂ ਸ਼ਿਵ ਮੰਦਰ ਢਾਉਣ ਨੂੰ ਫਿਰਦੇ ਨੇ। ਦੇਖੋ ਲੋਕਾਂ ਦਾ ਅਕੀਦਾ ਹੁੰਦਾ। ਮੈਂ ਬੇਨਤੀ ਕਰਨਾ ਚਾਹੁੰਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਨਾ ਕਰੋ। ਫਿਰ ਮੁੜ ਕੇ ਦੇਖੋ, ਮੈਂ ਨਾ ਤਾਂ ਮੈਂ ਤੇ ਇਕੱਲੇ ਗੁਰਦੁਆਰੇ ਲਈ ਗੱਲ ਕਰ ਰਿਹਾ, ਨਾ ਮੰਦਰ ਲਈ ਕਰ ਰਿਹਾ, ਅਸੀਂ ਸਰਬ ਧਰਮ ਮਿਲਵਰਤਨ ਦੇ ਦੀ ਇੱਕ ਤਰੀਕੇ ਨਾਲ ਲੜਾਈ ਲੜਨਾ ਚਾਹੁੰਦੇ ਹਾਂ। ਤੇ ਮੈਂ ਜੇ ਇੱਥੇ ਆਇਆ, ਕੱਲ੍ਹ ਬਾਬਾ ਜੀ ਨਾਲ ਮੇਰੀ ਗੱਲ ਹੋਈ ਹੈ, ਤਾਂ ਅਸੀਂ ਡਟ ਕੇ ਨਾਲ ਨਾਲ ਖੜ੍ਹੇ ਹਾਂ, ਲੀਗਲੀ ਤੌਰ 'ਤੇ, ਕਾਨੂੰਨੀ ਤੌਰ 'ਤੇ, ਜਜ਼ਬਾਤੀ ਤੌਰ 'ਤੇ ਅਤੇ ਜ਼ਮੀਨੀ ਤੌਰ 'ਤੇ। ਉੱਦਾਂ ਵੀ ਜਿੱਦਣ ਠੰਡੀ ਖੂਹੀ ਹੋਇਆ ਸੀ, ਉਦੋਂ ਵੀ ਦੀਵਾਰ ਦੀ ਉਸਾਰੀ ਕਰਾ ਕੇ ਆਏ ਸੀ। ਉਹ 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 ਬਾਅਦ ਦੀ ਗੱਲ ਹੈ, ਤਰੀਕੇ ਨਾਲ ਜਾਂਦੇ। ਇੱਕ ਉਹਨਾਂ ਨੇ ਪ੍ਰਸ਼ਾਸਨ ਨੇ ਇੱਕ ਮੁਲਾਜ਼ਮ ਚੰਬੜਾਇਆ ਹੋਇਆ, ਉਹ ਜਿੱਥੇ ਜਾਂਦਾ ਅਪਸ਼ਬਦ ਬੋਲਦਾ। ਮੈਂ ਫੇਰ ਹੈਰਾਨ ਰਹਿ ਗਿਆ ਕਿ ਇੱਥੇ ਬਾਬਾ ਜੀ ਦੇ ਇੱਥੇ ਵੀ ਜਦੋਂ ਆਏ ਨੇ ਤੇ ਮਾੜੀ ਤੇ ਵੀ ਬੜਾ ਮੰਦਾ ਬੋਲ ਕੇ ਨੇ। ਮੈਂ ਫਿਰ ਪੁੱਛਿਆ ਬੰਦਾ ਕੌਣ ਸੀ? ਕਹਿੰਦੇ ਬੰਦਾ ਉਹੀ ਜਿਹੜਾ ਉੱਥੇ ਵੀ ਬੇਅਦਬੀ 'ਚ ਭਰੇ ਸ਼ਬਦ ਬੋਲ ਕੇ ਆਏ ਸੀ ਨਿਸ਼ਾਨ ਸਾਹਿਬ ਬਾਰੇ। ਚਲੋ ਮੈਂ ਬਾਹਲਾ ਇਹ ਗੱਲ 'ਚ ਨਹੀਂ ਜਾਣਾ ਚਾਹੁੰਦਾ, ਮੈਂ ਤਾਂ ਇਹ ਦੱਸਣਾ ਚਾਹੁੰਦਾ ਸੀ ਸਰਕਾਰ ਇਹ ਸਾਰੀਆਂ ਜ਼ਮੀਨਾਂ ਤੋਂ ਪੈਸਾ ਕੱਢ ਕੇ ਜਿਹੜੇ ਝੂਠੇ ਵਾਅਦੇ ਕੀਤੇ ਸੀ ਜਾਂ ਸੱਚੇ ਕਰੇ ਸੀ, ਹੁਣ ਉਹਨਾਂ ਉਹਨਾਂ 'ਤੇ ਲਿਪਾ ਪੋਚੀ ਕਰਨਾ ਚਾਹੁੰਦੀ ਹੈ। ਉਹਦੇ ਲਈ ਸਾਰਾ ਡਰਾਮਾ ਚੱਲ ਰਿਹਾ ਤੇ ਰੁਕਣਾ ਨਹੀਂ ਹੈ। ਸਾਰੇ ਪੰਜਾਬ ਦੇ ਲੋਕਾਂ ਨੂੰ, ਸਾਰੀ ਕਿਸਾਨ ਯੂਨੀਅਨਾਂ ਨੂੰ, ਸਾਰੀ ਧਾਰਮਿਕ ਜਥੇਬੰਦੀਆਂ ਨੂੰ, ਸਿਆਸੀ ਜਥੇਬੰਦੀਆਂ ਨੂੰ ਇੱਕ ਹੋ ਕੇ ਸਰਕਾਰ ਦੇ ਮਨਸੂਬੇ 'ਤੇ ਪਾਣੀ ਫੇਰਨਾ ਪੈਣਾ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇਸ ਧਰਤੀ 'ਤੇ ਅੱਜ ਤੱਕ ਧਰਮ ਦੇ ਨਾਂ 'ਤੇ ਕਦੇ ਦੰਗੇ ਨਹੀਂ ਹੋਏ। ਜਦ ਸਾਰਾ ਦੇਸ਼ ਹੀ ਬਲਦਾ ਹੁੰਦਾ ਤਾਂ ਪੰਜਾਬ ਸ਼ਾਂਤ ਹੁੰਦਾ। ਪੰਜਾਬ ਦੇ ਲੋਕ ਜੋ ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ, ਹਰ ਇੱਕ ਭਾਈਚਾਰੇ ਦੀ ਧਰਤੀ ਹੈ। ਇੱਥੇ ਹਰ ਇੱਕ ਭਾਈਚਾਰਾ, ਹਰ ਇੱਕ ਤਿਉਹਾਰ, ਹਰ ਇੱਕ ਗੁਰਪੁਰਬ, ਦੀਵਾਲੀ, ਦੁਸਹਿਰਾ। ਮੈਂ ਅੱਜ ਹੀ ਗੁੱਗਾ ਮਾੜੀ ਦੇ ਉੱਥੇ ਸੀ, ਇੱਥੇ ਨਾਲ ਪਿੰਡ ਆ ਸਵਾਜਪੁਰ, ਝੰਡੀ ਦੇ ਕੇ ਆਇਆ। ਉਹ ਬੱਸ ਨੇ ਬਾਗੜ ਜਾਣਾ ਜੀ ਰਾਜਸਥਾਨ। ਤੇ ਗੱਲ ਇਹ ਨਹੀਂ ਹੈ, ਤੁਸੀਂ ਇਹਨੂੰ ਛੋਟਾ ਨਾ ਸਮਝਿਓ, ਤੁਸੀਂ ਹੱਥ ਨਾ ਪਾ ਲਿਓ। ਮੈਂ ਫੇਰ ਬੇਨਤੀ ਕਰਨਾ ਚਾਹੁੰਦਾ, ਇਹਨੇ ਵੱਡਾ ਮੁੱਦਾ ਬਣ ਜਾਣਾ, ਸਰਕਾਰ ਨੂੰ ਭੱਜ ਭੱਜਣ ਨੂੰ ਰਾਹ ਨਹੀਂ ਥਿਆਉਣਾ। ਤੇ ਮੁਲਾਜ਼ਮਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਹੁਣ ਤੱਕ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ। ਜੇ ਕੋਈ ਮੁਲਾਜ਼ਮ ਆਏ ਗੁੰਡਾਗਰਦੀ ਦੇ ਭਰੇ ਸ਼ਬਦ ਬੋਲੂਗਾ, ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰੂਗਾ, ਜਿਹਦੇ ਬਾਰੇ ਮੈਂ ਕਹਿ ਰਿਹਾ ਸੁਣ ਰਿਹਾ ਹੋਊਗਾ, ਹੁਣ ਸਮਝ ਆ ਗਈ ਹੋਣੀ। ਖੱਬੇ ਸੱਜੇ ਪੁੱਛਦੇ ਹੋ ਕਿ ਕਿਹੋ ਜਿਹੇ ਸ਼ਬਦ ਬੋਲਦੇ ਹੋ, ਇਹ ਸ਼ਬਦ ਨਹੀਂ ਬੋਲਦੇ, ਅਸੀਂ ਅੜਦੇ ਵੀ ਹਾਂ, ਖੜਦੇ ਵੀ ਤੇ ਲੜਦੇ ਵੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।